ਲਓ ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿੰਨਾ ਵੀ ਮੇਰੇ ਨਾਲ ਪਰਿਵਾਰ ਜੁੜਿਆ, ਸਭ ਦਾ ਮੈਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਵੋਟਾਂ ਦਾ ਦੌਰ ਆ ਗਿਆ, ਤੇ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ ਤੇ ਜਿਨ੍ਹਾਂ ਕੋਲ ਮੇਰਾ ਫੋਨ ਹੈਗਾ, ਤੇ ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰਨ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਵੋਟ ਕਿਹੜੀ ਪਾਰਟੀ ਨੂੰ ਪਾਉਣੀ ਹੈ। ਤੇ ਜਿਹਦੇ ਕੋਲ ਆਪਣਾ ਫੋਨ ਨੰਬਰ ਹੈ ਨਹੀਂਗਾ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। 97813 43917, 97813 43917 ਆਪਣਾ ਫੋਨ ਨੰਬਰ ਆ, ਇਹ 'ਤੇ ਸੰਪਰਕ ਕਰ ਸਕਦਾ। ਤੇ ਜਿਹੜੇ ਭੈਣ ਭਰਾ ਆਪਣੇ ਜੁੜੇ ਹੋਏ, ਆਪਣੇ ਵੀਡੀਓ ਦੇਖਦੇ ਸਾਰਾ ਪਰਿਵਾਰ, ਮੈਂ ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇੱਕ ਕਈ ਵਾਰੀ ਕਿਸੇ ਦਾ ਕੋਈ ਰੌਲਾ ਵੀ ਹੁੰਦਾ ਧੀ ਭੈਣ ਦਾ, ਤੇ ਕੋਈ ਵੀ ਰੌਲਾ ਹੋ ਸਕਦਾ ਗਾ, ਤੇ ਆਪਣੇ ਨਾਲ ਸੰਪਰਕ ਕਰ ਸਕਦਾ ਗਾ, ਤੇ ਆਪਾਂ ਘਰੇ ਬੁਲਾ ਕੇ ਉਹਨਾਂ ਦਾ ਉਹ ਰੌਲਾ ਵੀ ਨਿਬੇੜਾਂਗੇ। ਕਈ ਵਾਰੀ ਆਪਾਂ ਨੂੰ ਹੁਣ ਕਚਹਿਰੀਆਂ 'ਚ ਤੁਰੇ ਫਿਰਦੇ ਰਹਿੰਦੇ ਹਾਂ, ਬਹੁਤ ਪੈਸੇ ਲੱਗ ਜਾਂਦੇ ਆ, ਤੇ ਇਹਦਾ ਜਿੰਨੀ ਬਚਤ ਹੋ ਸਕੇ ਆਪਾਂ ਇਹ ਵੀ ਕਰਾਵਾਂਗੇ। ਤੇ ਕੋਈ ਵੀ ਭੈਣ ਭਰਾ ਆਪਣੇ ਨਾਲ ਗੱਲ ਕਰ ਸਕਦਾ ਫੋਨ 'ਤੇ, ਤੇ ਜਿੰਨੀ ਮਦਦ ਹੋਈ ਆਪਾਂ ਮਦਦ ਕਰ ਸਕਾਂਗੇ। ਤੇ ਇਹੀ ਮੈਂ ਕਹਿਣਾ ਚਾਹੁੰਦਾ। ਤੇ ਵੋਟਾਂ ਬਾਰੇ ਆਪਣੇ ਨਾਲ ਕੀ ਇੱਕ ਵਾਰੀ ਜ਼ਰੂਰ ਗੱਲ ਕਰਿਓ। ਮੈਂ ਦਿਲੋਂ ਤੁਹਾਡੇ ਨਾਲ ਫਿਰ ਵੀ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ ਜੀ।